ਜੰਮੂ ਕਸ਼ਮੀਰ ਦੇ ਵਿੱਚ ਕਿ ਹਮਲਾ ਕੀਤਾ ਗਿਆ, ਪਰ ਤੁਹਾਨੂੰ ਦੱਸੀ ਬੀਤੇ ਦਿਨ ਜਿਹੜਾ ਹਮਲਾ ਕੀਤਾ ਗਿਆ, ਪਰ ਉੱਥੇ ਪੂਰੇ ਦੇਸ਼ ਭਰ ਦੇ ਵਿੱਚ ਲੋਕਾਂ ਵਿੱਚ ਰੋਸ ਪਾਇਆ ਗਿਆ। ਤੁਹਾਨੂੰ ਦੱਸੀ ਕਿ ਸਮੇਂ ਅਸੀਂ ਜ਼ਿਲ੍ਹਾ ਪਠਾਨਕੋਟ ਦੇ ਹਲਕਾ ਭੋਆ ਦੇ ਅਹ, ਤਾਰਾਗੜ੍ਹ ਵਿੱਚ ਪਹੁੰਚੇ, ਜਿੱਥੇ ਬੀਜੇਪੀ ਦੇ ਸਾਬਕਾ ਵਿਧਾਇਕ ਜੀ ਸੀਮਾ ਕੁਮਾਰੀ ਨੇ ਜਿੱਥੇ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿੱਥੇ ਪਾਕਿਸਤਾਨ ਦਾ ਪੁਤਲਾ ਵੀ ਫੂਕਿਆ ਗਿਆ। ਬਿਲਕੁਲ ਤਸ- ਅਹ, HULCHAL PUNJAB DEE ਤੁਹਾਨੂੰ ਤਸਵੀਰਾਂ ਦੱਸਣ ਦੀ ਕੋਸ਼ਿਸ਼ ਕਰਦੇ ਪਏ ਆ, ਜਿੱਥੇ ਪਾਕਿਸਤਾਨ ਦੇ ਖਿਲਾਫ ਜਿਹੜੇ ਨਾਅਰੇ ਲਾਏ ਗਏ, ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਲਾਏ ਜਾਂਦੇ ਆ। ਪਰ ਤੁਹਾਨੂੰ ਦੱਸਾਂਗੇ ਹਿੰਦੁਸਤਾਨੀ ਦੇ ਵਿੱਚ ਜਿਹੜਾ ਕਿ ਇੱਕ ਰੋਸ ਹੈਗਾ ਕਿ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਉਹਨਾਂ ਦੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਗੇ ਅਪੀਲ ਵੀ ਕੀਤੀ ਗਈ ਹੈ, ਪਰ ਇਹਨਾਂ ਨੂੰ ਜਿਹੜਾ ਇੱਟ ਦਾ ਜਵਾਬ ਪੱਥਰ ਨਾਲ ਦਿੱਤਾ ਜਾਏਗਾ। ਚਲੋ ਗੱਲਬਾਤ ਕਰਦੇ ਹਾਂ ਸਾਬਕਾ ਵਿਧਾਇਕ ਸੀਮਾ ਕੁਮਾਰੀ ਨਾਲ, ਕੀ ਕਹਿਣਾ ਉਹਨਾਂ ਦਾ। ਮੈਂ ਸ਼ਮੀ ਸਲੋਤਰਾ, HULCHAL PUNJAB DEE, Pathankot.
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਜਿਹੜਾ ਪਹਿਲਗਾਮ ਵਿੱਚ ਕੱਲ੍ਹ ਆਤੰਕੀ ਦੇ ਦੁਆਰਾ ਜਿਹੜਾ ਹਮਲਾ ਹੋਇਆ ਔਰ ਉੱਥੇ ਮਤਲਬ ਜਿਹੜੇ ਸੈਲਾਨੀ ਸਾਡੇ ਗਏ ਦੇ ਸੀ, ਟੂਰਿਸਟ ਸਾਡੇ ਭੈਣ ਭਰਾ ਗਏ ਦੇ ਸੀ, ਅ, ਵੱਖ-ਵੱਖ ਸਟੇਟਾਂ ਤੋਂ ਗਏ ਦੇ ਸੀ, ਉਹਨਾਂ ਨੂੰ ਪੁੱਛ-ਪੁੱਛ ਕੇ, ਉਹਨਾਂ ਨੂੰ ਚੁਣ-ਚੁਣ ਕੇ ਮਾਰਿਆ ਕਿ ਤੁਸੀਂ ਹਿੰਦੂ ਹੋ। ਉਹਨਾਂ ਦੀ ਆਇਡੈਂਟੀਆਂ ਵਗੈਰਾ ਜਿਹੜੀਆਂ ਨਾ ਉਹ ਅ, ਉਹਨਾਂ ਨੂੰ ਪੁੱਛੀਆਂ ਗਈਆਂ, ਦੇਖੀਆਂ ਗਈਆਂ ਔਰ ਇਹ ਬਹੁਤ ਮੰਦਭਾਗੀ ਘਟਨਾ ਹੈ। ਪੂਰੇ ਦੇਸ਼ ਵਿੱਚ ਗੁੱਸਾ ਹੈਗਾ ਇਸ ਗੱਲ ਦਾ ਔਰ ਪਾਕਿਸਤਾਨ ਨੂੰ ਅਸੀਂ ਛੱਡਣਾ ਨਹੀਂ ਹੈ, ਉਹਨਾਂ ਨੂੰ ਵੀ ਬਿਲਕੁਲ ਉਹਨਾਂ ਦਾ ਸਬਕ ਜਿਹੜਾ ਉਹਨਾਂ ਨੂੰ ਦੇਣਾ ਹੈ। ਔਰ ਬਹੁਤ ਮੰਦਭਾਗੀ ਘਟਨਾ ਜਿਹੜੀ ਕੱਲ੍ਹ ਉਹਨਾਂ ਨੇ ਕੀਤੀ ਹੈ, ਮਤਲਬ ਮੈਂ ਕੀ ਮ- ਮੇਰੇ ਕੋਲ ਸ਼ਬਦ ਨਹੀਂ ਹੈ ਕਿ ਜਿਹੜੇ ਮੈਂ ਉਹਨਾਂ ਪਰਿਵਾਰਾਂ ਵਾਸਤੇ ਬੋਲਾਂ ਕਿ ਜਿਹੜੇ ਪਰਿਵਾਰ ਇੱਥੇ ਆਪਣੇ ਬੱਚਿਆਂ ਨੂੰ ਲੈ ਕੇ ਪਹਿਲਗਾਮ ਵਿੱਚ ਘੁੰਮਣ ਆਏ ਦੇ ਸੀ, ਸ਼੍ਰੀਨਗਰ ਵਿੱਚ, ਹੈ ਨਾ। ਉਹ ਇੱਕ ਇੰਨੀ ਸੋਹਣੀ ਆਬਾਦੀ ਹੈਗੀ ਹੈ, ਮਤਲਬ ਬਹੁਤ ਵਧੀਆ ਇੱਕ ਉੱਥੇ, ਮਤਲਬ ਹਰ ਕੋਈ ਚਾਹੁੰਦਾ ਹੈ ਕਿ ਅਸੀਂ ਆਪਣੇ ਬੱਚੇ, ਆਪਣਾ ਪਰਿਵਾਰ ਲੈ ਕੇ ਇੱਕ ਸਕੂਨ ਦੀ ਜ਼ਿੰਦਗੀ ਥੋੜ੍ਹੇ ਦਿਨ ਦੇ ਲਈ ਅਸੀਂ ਬਿਤਾਉਣ ਜਾਈਏ। ਲੇਕਿਨ ਇਹ ਪੈਂਤੀ ਸਾਲ ਬਾਅਦ ਉਹਨਾਂ ਨੇ ਇਹ ਜਿਹੜਾ ਮੰਦਭਾਗੀ ਘਟਨਾ ਜਿਹੜੀ ਹੈ ਵਾਪਰੀ ਹੈ ਆਤੰਕੀਆਂ ਅ, ਦੇ ਦੁਆਰਾ, ਮੈਂ ਪੁਰਜੋਰ ਉਹਦੀ ਨਿੰਦਿਆ ਕਰਦੀ ਹਾਂ। ਔਰ ਅੱਜ ਸਾਡੇ ਹਲਕੇ ਵਿੱਚ ਅ, ਵੱਖ-ਵੱਖ ਮੰਡਲਾਂ ਵਿੱਚ ਇਹ ਰੋਸ ਪ੍ਰਦਰਸ਼ਨ ਜਿਹੜਾ ਰੱਖਿਆ ਗਿਆ ਹੈ, ਉਹਦੇ ਵਿੱਚ ਅਸੀਂ ਤਾਰਾਗੜ੍ਹ ਵਿੱਚ ਇਕੱਠੇ ਹੋਏ ਆ। ਸੋ ਅ, ਬਹੁਤ ਮੰਦਭਾਗੀ ਘਟਨਾ ਹੈ ਔਰ ਮੈਂ ਜਿਹੜੇ ਪਰਿਵਾਰ ਉੱਥੇ ਗਏ ਸੀ, ਉਹਨਾਂ ਪਰਿਵਾਰਾਂ ਦੇ ਜਿਹੜੀ ਰੂਹਾਂ ਵਿਛੜੀਆਂ ਨੇ ਉਹਦੇ ਨਾਲੋਂ ਅਸੀਂ ਸਾਰੇ ਉਹਨਾਂ ਦੇ ਪਰਿਵਾਰ ਦੇ ਨਾਲ ਆ, ਪੂਰਾ ਹਿੰਦੁਸਤਾਨ ਉਹਨਾਂ ਪਰਿਵਾਰਾਂ ਦੇ ਨਾਲ ਹੈਗਾ। ਔਰ ਇਹ ਜਿਹੜਾ ਬਦਲਾ ਜਿਹੜਾ ਹੈ, ਅਸੀਂ ਜ਼ਰੂਰ ਇਹ ਬਦਲਾ ਜਿਹੜਾ ਹੈ ਉਹਨਾਂ ਦੇ ਨਾਲ ਲੈ ਕੇ ਰਵਾਂਗੇ ਜਿਨ੍ਹਾਂ ਨੇ ਮਤਲਬ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ ਕੀਤੀ ਹੈ। ਸੋ ਅਸੀਂ ਪੁਰਜੋਰ ਨਿੰਦਿਆ ਕਰਦੇ ਹਾਂ। ਦੇਖੋ, ਮੈਂ ਕਹਿਣਾ ਚਾਹੁੰਦੀ ਹਾਂ ਕਿ ਅ, ਜਿਹੜੇ ਅ, ਬੱਚੇ ਔਰ ਵਾਈਫ, ਉਹ ਤਾਂ ਸਾਰੀ ਉਮਰ ਇਹਨਾਂ ਚੀਜ਼ਾਂ ਨੂੰ ਭੁੱਲ ਨਹੀਂ ਸਕਦੇ, ਮਤਲਬ ਭੁਲਾਈ ਜਾਣ ਵਾਲੀ ਘਟਨਾ ਹੀ ਨਹੀਂ, ਅਸੀਂ ਨਹੀਂ ਭੁੱਲ ਸਕਦੇ, ਉਹ ਤਾਂ ਉਹਨਾਂ ਦਾ ਪਰਿਵਾਰ ਸੀ। ਔਰ ਉਹਦੇ ਵਿੱਚ ਇੱਕ ਭੈਣ ਨੇ ਕਿਹਾ ਕਿ ਮੇਰੇ ਜੇ ਤੁਸੀਂ ਮੇਰੇ ਅਮ, ਅ, ਪਤੀ ਨੂੰ ਗੋਲੀ ਮਾਰੀ ਹੈ, ਮੈਨੂੰ ਵੀ ਗੋਲੀ ਮਾਰ ਦਿਓ, ਮੇਰੇ ਬੱਚੇ ਨੂੰ ਵੀ ਗੋਲੀ ਮਾਰ ਦਿਓ। ਔਰ ਉਹਦੇ ਵਿੱਚ ਆਤੰਕਵਾਦੀ ਨੇ ਕਿਹਾ ਕਿ ਇਹ ਜਾ ਕੇ ਮੋਦੀ ਨੂੰ ਦੱਸੋ ਤੁਸੀਂ ਜਾ ਕੇ। ਔਰ ਜਿਸਲੇ ਮੋਦੀ ਜੀ ਦੀ ਕੈਬਨਿਟ ਬੈਠੀ ਹੈ ਔਰ ਉਹ ਆਪਣੇ ਸਾਰੇ ਦੌਰੇ ਰੱਦ ਕਰਕੇ ਆਏ ਨੇ, ਸਾਡੇ ਗ੍ਰਹਿ ਮੰਤਰੀ ਜੀ ਸ਼੍ਰੀਨਗਰ ਵਿੱਚ ਕੱਲ੍ਹ ਹੀ ਪਹਿਲਗਾਮ ਵਿੱਚ ਪਹੁੰਚ ਗਏ ਸੀ। ਅ, ਮੈਂ ਕਹਿਣਾ ਚਾਹੁੰਦੀ ਹਾਂ ਕਿ ਸਾਰੀਆਂ ਉਹਨਾਂ ਦੀਆਂ ਜੋ ਵੀ ਯੋਜਨਾ ਅਗਲੀਆਂ ਚੱਲ ਰਹੀਆਂ ਨੇ, ਅਸੀਂ ਵੀ ਬਦਲਾ ਲੈਣਾ ਹੈ, ਅਸੀਂ ਪੂਰਾ ਬਦਲਾ ਲੈ ਕੇ ਰਵਾਂਗੇ। ਔਰ ਮੈਂ ਪਹਿਲੇ ਕਿਹਾ ਕਿ ਅਸੀਂ ਪੂਰੇ ਅ, ਹਿੰਦੁਸਤਾਨ ਉਸ ਪਰਿਵਾਰਾਂ ਦੇ ਨਾਲ ਹੈਗੇ।
ਮੇਰਾ ਨਾਮ ਗਜਿੰਦਰ ਸਿੰਘ, ਮੰਡਲ ਅਧਿਅਕਸ਼ ਤਾਰਾਗੜ੍ਹ। ਸਭ ਤੋਂ ਪਹਿਲਾਂ ਮੈਂ ਤਾਂ ਉਹਨਾਂ ਪਰਿਵਾਰ ਜਿਹੜੇ ਸਾਡੇ ਤੋਂ ਵਿਛੜ ਗਏ ਨੇ, ਉਹਨਾਂ ਨੂੰ ਦਿਲ ਤੋਂ ਸ਼ਰਧਾ ਭਾਵ ਜਿਹੜੇ ਉਹ ਦਿੰਦਾ। ਉਸ ਤੋਂ ਬਾਅਦ ਜਿਹੜੀ ਆਤੰਕਵਾਦ ਨੇ ਜੋ ਕਾਇਰਾਨਾ ਹਰਕਤ ਕੀਤੀ ਹੈ, ਉਹਦੀ ਕੜੇ ਸ਼ਬਦਾਂ 'ਚ ਉਹਦੀ ਨਿੰਦਿਆ ਕਰਨੇ ਆ। ਉਹਦੇ ਖਿਲਾਫ ਅੱਜ ਅਸੀਂ ਇਸੇ ਕਰਕੇ ਰੋਸ ਪ੍ਰਦਰਸ਼ਨ ਕੀਤਾ ਸਾਰੇ ਸਾਡੇ ਵਰਕਰ ਸਾਹਿਬਾਨ ਨੇ ਮਿਲ ਕੇ, ਔਰ ਇਸ ਆਤੰਕਵਾਦ ਕਾਇਰਾਨਾ ਹਰਕਤ ਤੇ ਅਸੀਂ ਪੂਰੇ ਜ਼ੋਰ ਨਾਲ ਨਿੰਦਿਆ ਕਰਨੇ ਆ ਕਿ ਅਗਰ ਮਾਂ ਦਾ ਦੁੱਧ ਪੀਤਾ ਜੇ ਤਾਕਤ ਹੈ ਨਾ, ਤੇ ਸਾਹਮਣੇ ਆ ਕੇ ਗੱਲ ਹੁੰਦੀ ਹੈ। ਉਹ ਉਹ ਸੈਲਾਨੀ ਵਿਚਾਰੇ ਜਿਹੜੇ ਨਿਹੱਥੇ ਲੋਕ ਬੈਠੇ ਆਪਣੇ ਖਾ ਪੀ ਰਹੇ ਹੈ, ਹਾਂਜੀ, ਉਹਨਾਂ ਤੇ ਜਾ ਕੇ ਇਦਾਂ ਦੇ ਹਮਲੇ ਕਰਨੇ ਬਹੁਤ ਨਿੰਦਨੀय ਹੈ। ਜਿੰਨੀ ਨਿੰਦਿਆ ਕਰ ਲੋ ਉਨੀ ਘੱਟ ਹੈ। ਅਸੀਂ ਸਵੇਰੇ ਟੀਵੀ ਦੇਖ ਰਹੇ ਸੀ, ਉਹ ਸੀਨ ਦੇਖਿਆ ਨਹੀਂ ਜਾਂਦਾ। ਮਨ ਇੰਨਾ ਭਾਵੁਕ ਸੀ ਕਿ ਅਸੀਂ ਬਿਆਨ ਵੀ ਨਹੀਂ ਕਰ ਸਕਦੇ। ਇੰਨੇ ਮਤਲਬ ਕਾਇਰ ਲੋਕ ਨੇ, ਅਸੀਂ ਕਲਪਨਾ ਵੀ ਨਹੀਂ ਕਰ ਸਕਦੇ। ਸਾਡਾ ਹਿੰਦੂ ਸਮਾਜ ਇੰਨਾ ਸਹਿਣਸ਼ੀਲ ਹੈ, ਉਹਨਾਂ ਤੇ ਇਹ ਹਮਲੇ ਕਰਨੇ ਬਹੁਤ ਨਿੰਦਨੀय ਹੈ। ਅਸੀਂ ਤੇ ਬਾਕੀ ਸਾਡੇ ਅਹ, ਗ੍ਰਹਿ ਮੰਤਰੀ ਸਾਹਿਬ ਉਸੇ ਵੇਲੇ ਚਲੇ ਗਏ ਨਾ, ਉਹਨਾਂ ਨੇ ਪੂਰਾ ਉਹਨਾਂ ਨਾਲ ਉਹਨਾਂ ਨਾਲ ਸੰਵੇਦਨਾ ਪ੍ਰਗਟ ਕੀਤੀ ਹੈ, ਉਹਨਾਂ ਦੇ ਹਸਪਤਾਲ ਜਾ ਕੇ ਉਹਨਾਂ ਦੀ ਉਹ ਕੀਤੀ ਹੈ। ਸਾਡੇ ਅੱਗੇ ਪ੍ਰਧਾਨ ਮੰਤਰੀ ਜਿਹੜੇ ਵਿਦੇਸ਼ ਗਏ ਸੀਗੇ, ਉਹ ਵੀ ਵਾਪਸ ਆ ਗਏ ਔਰ ਉਹ ਬੈਠਕ ਹੋ ਰਹੀ ਹੈ। ਸਾਨੂੰ ਉਮੀਦ ਹੈ ਕਿ ਪ੍ਰਧਾਨ ਮੰਤਰੀ ਮੋਦੀ ਜੀ ਕੋਈ ਇਹੋ ਜਿਹਾ ਕਾਰਨਾਮਾ ਕਰਨਗੇ, ਜਿੱਦਾਂ ਪਹਿਲਾਂ ਵੀ ਕੀਤਾ ਹੈ, ਉਹ ਅੱਜ ਵੀ ਕਰਨਗੇ, ਔਰ ਸਾਡੇ ਲੋਕਾਂ ਨੂੰ ਜਿਹੜੀ ਹੈ ਨਾ ਇਸ ਚੀਜ਼ ਦਾ ਪੂਰਾ ਵਿਸ਼ਵਾਸ ਔਰ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਾਡੇ ਪ੍ਰਧਾਨ ਮੰਤਰੀ ਕਦੀ ਵੀ ਇਹ ਚੀਜ਼ ਨੂੰ ਇਹਨਾਂ ਨੂੰ ਇਦਾਂ ਨਹੀਂ ਜਾਣ ਦੇਣਗੇ, ਇਹਨਾਂ ਨਾਲ ਬਦਲਾ ਲੈਣਗੇ ਔਰ ਪੂਰੇ ਜ਼ੋਰ ਨਾਲ ਇਹਨਾਂ ਇਹਦੇ ਕੋਲ ਬਦਲਾ ਲਿਆ ਜਾਏਗਾ।
ਮੇਰਾ ਨਾਮ ਗਣੇਸ਼ਵਰ ਸਿੰਘ ਹੈ। ਮੈਂ ਮੇਰੀ ਜਿਹੜੀ ਜ਼ਿੰਮੇਵਾਰੀ ਹੈ ਜ਼ਿਲ੍ਹਾ ਪਠਾਨਕੋਟ ਦੇ ਵਿੱਚ, ਜਿਹੜੀ ਸਾਡੇ ਜ਼ਿਲ੍ਹੇ ਦੀ ਟੀਮ ਹੈ, ਉਹਦੇ ਵਿੱਚ ਮੈਂ ਐਜ਼ ਏ ਸਕੱਤਰ ਕੰਮ ਕਰ ਰਿਹਾ। ਸਾਨੂੰ ਜਿਹੜਾ ਪੁਲਵਾਮਾ ਦੇ ਵਿੱਚ ਹਮਲਾ ਹੋਇਆ, ਇਹਦਾ ਸਾਡੇ ਜਨ ਜਨ ਦੇ ਅੰਦਰ ਇੱਕ ਬਹੁਤ ਵੱਡਾ ਰੋਸ ਹੈ ਔਰ ਇਹ ਜਿਹੜੀ ਠੇਸ ਹੈ ਹਰ ਪਰਿਵਾਰ ਦੇ ਮਨ ਦੇ ਵਿੱਚ ਹੈ। ਮੈਂ ਤੇ ਆਪਣੇ ਜਿੰਨੇ ਵੀ ਭੈਣ ਭਰਾ ਨੇ, ਸਾਰਿਆਂ ਨੂੰ ਇੱਕ ਗੱਲ ਕਹਿਣਾ ਕਿ ਇਹ ਹਮਲਾ ਜਿਹੜਾ ਆ ਉਹਨਾਂ ਨੇ ਹਿੰਦੂ ਦੇ ਨਾਂ ਤੇ ਕੀਤਾ ਔਰ ਸਾਨੂੰ ਹਿੰਦੂਆਂ ਨੂੰ ਸਾਰਿਆਂ ਨੂੰ ਆਪਣਾ ਜੀਵਨ ਜੀਣ ਲਈ ਇਕੱਤਰ ਹੋਣਾ ਚਾਹੀਦਾ ਔਰ ਇਤਿਹਾਸ ਜਿਹੜਾ ਆ ਇਸ ਗੱਲ ਦਾ ਸਾਖੀ ਹੈ ਕਿ ਜਿਹੜੇ ਲੋਕ ਇਕੱਤਰ ਰਹਿੰਦੇ ਨੇ, ਉਹ ਹਮੇਸ਼ਾ ਹੀ ਸੁਰੱਖਿਅਤ ਰਹਿੰਦੇ ਨੇ। ਜਿਹੜੇ ਲੋਕ ਇਕੱਤਰ ਨਹੀਂ ਰਹਿੰਦੇ, ਉਹਨਾਂ ਦੀ ਜਿਹੜੀ ਸੁਰੱਖਿਆ ਆ ਉਹ ਬਹੁਤ ਖਤਰੇ 'ਚ ਰਹਿੰਦਾ। ਇਤਿਹਾਸ ਇਸ ਚੀਜ਼ ਨੂੰ ਪਰਿਪੂਰਨ ਜਿਹੜਾ ਆ ਉਹ ਅਸੀਂ ਜਾਣਦੇ ਹਾਂ। ਸਾਨੂੰ ਸਾਰਿਆਂ ਨੂੰ ਆਪਣੇ ਅੰਦਰ ਆਪਣਾ ਜਿਹੜਾ ਜ਼ਮੀਰ ਹੈ ਉਹਨੂੰ ਜ਼ਿੰਦਾ ਰੱਖ ਕੇ ਆਪਣੇ ਦੇਸ਼ ਔਰ ਵਤਨ ਦੇ ਵਾਸਤੇ ਮਰ ਮਿਟਣ ਲਈ ਹਮੇਸ਼ਾ ਤਿਆਰ ਰਹਿਣਾ ਚਾਹੀਦਾ। ਔਰ ਜੇ ਦੇਸ਼ ਸੁਰੱਖਿਅਤ ਹੈ ਤੇ ਅਸੀਂ ਹਾਂ, ਜੇ ਦੇਸ਼ ਸੁਰੱਖਿਅਤ ਨਹੀਂ ਤਾਂ ਅਸੀਂ ਕਿਸੇ ਕੰਮ ਦੇ ਨਹੀਂ ਹਾਂ।
ਔਰ ਸਾਨੂੰ ਆਪਣੀ ਜਿਹੜੀ ਸੈਂਟਰ ਹੈ, ਅਸੀਂ ਉਹਦੇ ਅੱਗੇ ਇਹ ਨਿਵੇਦਨ ਕਰਦੇ ਹਾਂ ਕਿ ਪਾਕਿਸਤਾਨ ਜਿਹੜੀਆਂ ਐਸੀਆਂ ਗੰਦੀਆਂ ਹਰਕਤਾਂ ਕਰ ਰਿਹਾ, ਉਹਨੂੰ ਇਹਦਾ ਸਬਕ ਜ਼ਰੂਰ ਸਿਖਾਉਣ। ਔਰ ਜਿਹੜਾ ਸਾਡਾ ਸਮਾਜ ਹੈ ਐਡਾ ਵੱਡਾ, ਜਿਹਦੀ ਸੌ ਕਰੋੜ ਦੇ ਲਾਗੇ ਛਾਗੇ ਆਬਾਦੀ ਆ, ਇਹਨੂੰ ਆਸ਼ਵਾਸਨ ਦੇਣ ਔਰ ਪਾਕਿਸਤਾਨ ਜਿਹੜਾ ਆ ਉਹਦਾ ਚਕਨਾ ਚੂਰ ਜ਼ਰੂਰ ਕਰਨ ਔਰ ਇਹਨੂੰ ਇਹਦਾ ਸਬਕ ਜ਼ਰੂਰ ਸਿਖਾਉਣਾ ਚਾਹੀਦਾ। ਅਸੀਂ ਉਹਦੇ ਵਾਸਤੇ ਕੁਝ ਵੀ ਕਰਨ ਲਈ ਤਿਆਰ ਹਾਂ। ਸਾਨੂੰ ਸਾਡਾ ਆਪਣਾ ਵਤਨ ਬਹੁਤ ਪਿਆਰਾ ਔਰ ਜਿਨ੍ਹਾਂ ਮਾਵਾਂ ਦੇ ਬੱਚੇ ਉੱਥੇ ਮਾਰੇ ਗਏ ਨਾ, ਉਹ ਉਹਨਾਂ ਦਾ ਅਸੀਂ ਦੁੱਖ ਹੀ ਨਹੀਂ ਵੰਡਾ ਸਕਦੇ, ਕਿਉਂਕਿ ਇਹ ਅਤੀ ਦੁਖਿਤ ਸਮਾਚਾਰ ਜਿਸ ਲਈ ਅਸੀਂ ਸੁਣਿਆ, ਹਰ ਮ- ਵਿਅਕਤੀ ਦੇ ਮਨ ਦੇ ਅੰਦਰ ਬਹੁਤ ਵੱਡਾ ਰੋਸ ਸੀ ਔਰ ਉਸੇ ਰੋਸ ਦਾ ਪ੍ਰਦਰਸ਼ਨ ਅਸੀਂ ਅੱਜ ਸਾਰਿਆਂ ਨੇ ਆਪਣੀ ਕਾਂਸਟੀਚੁਐਂਸੀ ਦੇ ਸਾਡੇ ਭੈਣ ਜੀ ਅਮ, ਵਿਧਾਇਕ ਜਿਹੜੇ ਨੇ ਅ, ਅਮ, ਸੀਮਾ ਭੈਣ ਜੀ, ਉਹ ਆਏ ਨੇ, ਸਾਡੇ ਮੰਡਲ ਅਧਿਅਕਸ਼ ਜੀ ਨੇ, ਔਰ ਅਸੀਂ ਸਾਰਿਆਂ ਨੇ ਰਲ ਕੇ ਇਹਦਾ ਜਿਹੜਾ ਰੋਸ ਹੈ ਉਹ ਵੀ ਪ੍ਰਗਟ ਕੀਤਾ। ਇਹ ਰੋਸ ਜਿਹੜਾ ਆ ਸਾਡਾ ਇੰਨਾ ਰਾ ਪ੍ਰਗਟ ਕਰਨ ਦੇ ਨਾਲ ਸਾਡੇ ਮਨ ਚੋਂ ਜਾਏਗਾ ਨਹੀਂ ਔਰ ਅਸੀਂ ਆਪਣਾ ਜਿਹੜਾ ਆ ਸੰਦੇਸ਼ ਜਿਹੜਾ ਆ ਸੈਂਟਰ ਨੂੰ ਜ਼ਰੂਰ ਦੇਣਾ ਚਾਹੁੰਦੇ ਆ ਕਿ ਸਾਨੂੰ ਇਹਦੀ ਠੰਡਕ ਵਾਸਤੇ ਕੁਛ ਨਾ ਕੁਛ ਕਰਨ ਦਾ ਆਦੇਸ਼ ਜ਼ਰੂਰ ਦਿੱਤਾ ਜਾਏ।